ਜਿਨ ਕੇ ਚੋਲੇ ਰਤੜੇ ਪਿਆਰੇ, ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਪਾਸ। ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। waheguru. ਰਾਜਨ ਰਾਮ ਰਵੈ ਹਿਤਕਾਰ, ਰਨ ਮੈਂ ਲੂਜੈ ਮਨੁਆ ਮਾਰ। ਧੰਨ ਧੰਨ ਸਤਿਗੁਰੂ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਇਹ ਉਚਾਰੀ ਹੋਈ ਓੰਕਾਰ ਦੀ ਬਾਣੀ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਉਨੱਤੀ ਅੰਗ ਤੋਂ ਸ਼ੁਰੂ ਹੁੰਦੀ ਹੈ। ਸਤਿਗੁਰੂ ਦੀ ਕਿਰਪਾ ਸਦਕਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਗਾਤਾਰ ਸੰਗਤ ਦੀ ਕਿਰਪਾ ਸਦਕਾ ਇਹ ਸ਼ਬਦ ਵਿਚਾਰ ਚੱਲ ਰਹੀ ਹੈ। ਆਓ ਅੱਜ ਓੰਕਾਰ ਦੀ ਬਾਣੀ ਦੇ ਵਿੱਚੋਂ ਦਸਵੀਂ ਪੌੜੀ ਦੀ ਸ਼ਬਦ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਰਾਜਨ ਰਾਮ ਰਵੈ ਹਿਤਕਾਰ। ਧੰਨ ਧੰਨ ਸਤਿਗੁਰੂ ਜੀ ਦੀ ਇਹ ਬਾਣੀ ਜਿਹਦੇ ਵਿੱਚ ਇੱਕ ਇੱਕ ਅੱਖਰ ਦਾ ਵੀ ਅਰਥ ਹੈ। ਸਤਿਗੁਰੂ ਜੀ ਦੀ ਬਾਣੀ ਨੂੰ ਸਮਝਣਾ ਵਿਚਾਰਨਾ ਬਹੁਤ ਮੁਸ਼ਕਲ ਹੈ। ਸਤਿਗੁਰੂ ਆਪ ਹੀ ਸਿਰ ਉੱਤੇ ਹੱਥ ਰੱਖ ਕੇ ਵਿਚਾਰ ਕਰਵਾਉਣ। ਰਾਜਨ ਰਾਮ, ਰਾਜਨ ਪ੍ਰਕਾਸ਼ ਸਰੂਪ, ਜੋਤ ਸਰੂਪ, ਰਾਮ ਜੋ ਰਮਿਆ ਹੋਇਆ ਹੈ, ਜੋ ਸਾਰੇ ਪਾਸੇ ਵਿਆਪਕ ਹੈ, ਹਰ ਪਾਸੇ ਉਸ ਦੀ ਹੀ ਜੋਤ ਹੈ। ਰਾਜਨ ਰਾਮ ਪ੍ਰਕਾਸ਼ ਸਰੂਪ ਰਮਿਆ ਹੋਇਆ ਉਹ waheguru. ਰਵੈ ਹਿਤਕਾਰ, ਜੇ ਕੋਈ ਮਨੁੱਖ ਰਵੈ ਉਸ ਪ੍ਰਕਾਸ਼ ਰੂਪ ਰਮੇ ਹੋਏ waheguru ਨੂੰ ਸਿਮਰਦਾ ਹੈ। ਕਿਸ ਤਰ੍ਹਾਂ ਸਿਮਰਦਾ ਹੈ? ਹਿਤਕਾਰ, ਅੰਦਰੋਂ ਪ੍ਰੇਮ ਦੇ ਨਾਲ, ਅੰਦਰੋਂ ਇੱਕ ਮਨ ਇੱਕ ਚਿੱਤ ਹੋ ਕੇ ਉਸ waheguru ਨੂੰ ਪ੍ਰੇਮ ਦੇ ਨਾਲ ਸਿਮਰਦਾ ਹੈ। ਉਹ waheguru ਜੋ ਪ੍ਰਕਾਸ਼ ਰੂਪ ਹੈ, ਜੋ ਸਾਰੇ ਪਾਸੇ ਰਮਿਆ ਹੋਇਆ ਹੈ, ਉਸ ਨੂੰ ਸਿਮਰਦਾ ਹੈ, ਉਸ ਦੇ ਗੁਣ ਗਾਉਂਦਾ ਹੈ। ਰਨ ਮੈਂ ਲੂਜੈ ਮਨੁਆ ਮਾਰ। ਫਿਰ ਇਹੋ ਜਿਹਾ ਮਨੁੱਖ ਆਪਣੇ ਇਹ ਕੋਝੇ ਮਨ ਨੂੰ, ਇਹ ਮਨ ਜੋ ਕੋਝਾ ਕਿਉਂ ਸਤਿਗੁਰੂ ਜੀ ਨੇ ਕਿਹਾ ਮਨੁਆ, ਕਿਉਂਕਿ ਇਹ ਟਿਕਦਾ ਹੀ ਨਹੀਂ ਹੈ। ਭਾਵੇਂ ਅਸੀਂ ਗੁਰਦੁਆਰਾ ਸਾਹਿਬ ਬੈਠੇ ਹੋਈਏ, ਇਹ ਮਨ ਇਸ ਤਰ੍ਹਾਂ ਦਾ ਹੈ ਕਿ ਘਰ ਦੇ ਵਿੱਚ ਦੌੜ ਜਾਂਦਾ ਹੈ, ਕਿਸੇ ਪਾਸੇ ਦੌੜ ਜਾਂਦਾ ਹੈ। ਇਸ ਕਰਕੇ ਸਤਿਗੁਰੂ ਇਸ ਨੂੰ ਮਨੁਆ ਕਹਿੰਦੇ ਹਨ। ਮਨੁਆ ਮਾਰ, ਜੋ ਮਨੁੱਖ ਆਪਣੇ ਇਸ ਮਨ ਨੂੰ ਮਾਰ ਕੇ, ਇਸ ਮਨ ਨੂੰ ਵਸ ਕਰਕੇ, ਇੱਕ ਮਨ ਹੋ ਕੇ ਰਨ ਮੈਂ ਲੂਜੈ। ਰਨ ਇਹ ਜੋ ਜਗਤ ਹੈ, ਜਗਤ ਅਖਾੜਾ ਹੈ, ਇਸ ਦੇ ਵਿੱਚ ਮਨੁੱਖ ਦਾ ਵਿਕਾਰਾਂ ਦੇ ਨਾਲ ਟਾਕਰਾ ਹੈ। ਇਸ ਕਰਕੇ ਸਤਿਗੁਰੂ ਜੀ ਇੱਥੇ ਰਨ ਲਿਖ ਰਹੇ ਹਨ, ਰਨ ਜਗਤ ਅਖਾੜਾ, ਜਿਸ ਦੇ ਵਿੱਚ ਕਈ ਤਰ੍ਹਾਂ ਦੇ ਵਿਕਾਰ ਜੋ ਹਨ ਉਹ ਮਨੁੱਖ ਨੂੰ ਘੇਰੀ ਰੱਖਦੇ ਹਨ। ਰਨ ਮੈਂ ਲੂਜੈ ਮਨੁਆ ਮਾਰ, ਆਪਣੇ ਮਨ ਨੂੰ, ਕੋਝੇ ਮਨ ਨੂੰ ਮਾਰ ਕੇ ਵਸ ਕਰਕੇ ਰਨ ਮੈਂ ਲੂਜੈ, ਇਸ ਜਗਤ ਅਖਾੜੇ, ਸੰਸਾਰ ਅਖਾੜੇ ਦੇ ਵਿੱਚ ਇਹਨਾਂ ਵਿਕਾਰਾਂ ਦੇ ਨਾਲ ਲੜਾਈ ਕਰੇ। ਵਿਕਾਰਾਂ ਦੇ ਨਾਲ ਲੜਾਈ ਕਦੋਂ ਕਰੇਗਾ? ਤਾਂ ਹੀ ਕਰ ਸਕਦਾ ਹੈ ਜੇ ਇਹ ਉਸ ਰਾਜਨ ਦਾ, ਉਸ ਰਾਮ ਦਾ ਪ੍ਰੇਮ ਦੇ ਨਾਲ simran ਕਰੇਗਾ, ਉਸ ਦੇ ਗੁਣ ਗਾਏਗਾ, ਉਸ ਦੇ ਨਾਲ ਜੁੜੇਗਾ, ਤਾਂ ਹੀ ਇਹ ਆਪਣਾ ਮਨ ਜੋ ਹੈ, ਇਹ ਕੋਝਾ ਮਨ ਜੋ ਹੈ, ਜੋ ਕਿ ਵਿਕਾਰਾਂ ਦੇ ਨਾਲ ਗਰਸਿਆ ਹੋਇਆ ਹੈ, ਇਹ ਇਸ ਵਿਕਾਰਾਂ ਦੇ ਨਾਲ ਯੁੱਧ ਕਰ ਸਕਦਾ ਹੈ, ਇਹਨਾਂ ਵਿਕਾਰਾਂ ਨੂੰ ਖਤਮ ਕਰ ਸਕਦਾ ਹੈ ਜੇ ਉਸ waheguru ਦੇ ਨਾਲ ਜੁੜਿਆ ਹੋਇਆ ਹੈ, ਉਸ ਦਾ simran ਕਰਦਾ ਹੈ। ਰਾਤ ਦਿਨੰਤ ਰਹੈ ਰੰਗ ਰਾਤਾ।
ਅਤੇ ਮਨੁੱਖ ਜੋ ਹੈ, ਜੋ ਉਸ waheguru ਦਾ ਜੋ ਪ੍ਰਕਾਸ਼ ਸਰੂਪ ਹੈ, ਜੋ ਸਾਰੇ ਪਾਸੇ ਰਮਿਆ ਹੋਇਆ, ਉਸ ਦਾ simran ਕਰਦਾ ਹੈ, ਉਹ ਰਾਤ ਦਿਨੰਤ, ਰਾਤ ਅਤੇ ਦਿਨ, ਅਰਥਾਤ ਸਦਾ ਹੀ ਰਹੈ ਰੰਗ ਰਾਤਾ, ਉਹ ਫਿਰ ਸਦਾ ਹੀ ਉਸ waheguru ਦੇ ਰੰਗ ਦੇ ਵਿੱਚ ਰੰਗਿਆ ਜਾਂਦਾ ਹੈ। ਤੀਨ ਭਵਨ ਜੁਗ ਚਾਰੇ ਜਾਤਾ, ਉਹ waheguru ਜੋ ਤਿੰਨਾਂ ਹੀ ਭਵਨਾਂ ਦੇ ਸਮਾਇਆ ਹੋਇਆ ਹੈ। ਤਿੰਨ ਭਵਨ ਅਰਥਾਤ ਸਾਰੀ ਸ੍ਰਿਸ਼ਟੀ ਦੇ ਵਿੱਚ ਉਹ waheguru ਜੋ ਸਮਾਇਆ ਹੋਇਆ ਹੈ। ਜੁਗ ਚਾਰੇ ਅਤੇ ਚਾਰੇ ਹੀ ਯੁੱਗਾਂ ਤੋਂ, ਅਰਥਾਤ ਸ਼ੁਰੂ ਤੋਂ ਹੀ ਉਹ waheguru ਇਸ ਸਾਰੇ ਪਾਸੇ ਸਮਾਇਆ ਹੋਇਆ ਹੈ, ਉਸ ਦੀ ਜੋਤ ਸਮਾਈ ਹੋਈ ਹੈ, ਉਸ ਨੂੰ ਮਨੁੱਖ ਜਾਣ ਲਵੇ। ਤੀਨ ਭਵਨ ਜੁਗ ਚਾਰੇ ਜਾਤਾ, ਇਹੋ ਜਿਹੇ waheguru ਨੂੰ ਜੋ ਕਿ ਤਿੰਨਾਂ ਹੀ ਭਵਨਾਂ ਵਿੱਚ ਅਰਥਾਤ ਸਾਰੀ ਸ੍ਰਿਸ਼ਟੀ ਵਿੱਚ ਅਤੇ ਯੁੱਗਾਂ ਦੇ ਚਾਰੇ ਹੀ ਯੁੱਗਾਂ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਹਰ ਪਾਸੇ ਉਸ ਦੀ ਜੋਤ ਹੈ, ਉਸ ਨੂੰ ਕੋਈ ਜਾਣ ਲਵੇ, ਜਾਤਾ ਜਾਣ ਲਵੇ, ਉਸ ਨੂੰ ਪਛਾਣ ਲਵੇ ਕਿ ਉਹ waheguru ਦੀ ਜੋਤ ਕੀ ਹੈ, ਉਹ waheguru ਕਿੱਥੇ ਹੈ। ਉਹ waheguru ਸਾਰੀ ਸ੍ਰਿਸ਼ਟੀ ਨੂੰ ਪਾਲਣ ਵਾਲਾ ਹੈ, ਉਹ ਸਾਰੇ ਜੀਵਾਂ ਨੂੰ ਪਾਲਣ ਵਾਲਾ ਹੈ, ਉਹ ਘਟ ਘਟ ਦੀ ਜਾਣਨ ਵਾਲਾ ਹੈ। ਇਹ ਜੇ ਕੋਈ ਮਨੁੱਖ ਜਾਣ ਲਵੇ, ਜਿਨ ਜਾਤਾ ਸੋ ਤਿਸ ਹੀ ਜਿਹਾ, ਜਿਸ ਨੇ ਇਸ ਤਰ੍ਹਾਂ ਜਾਣ ਲਿਆ, ਇਸ ਤਰ੍ਹਾਂ ਜਾਣ ਕੇ ਉਸ waheguru ਦੇ simran ਦੇ ਨਾਲ ਜੁੜਿਆ, ਉਸ waheguru ਦੇ ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜਿਸ ਨੇ ਗੁਣ ਗਾਏ, ਜਿਨ ਜਾਤਾ ਸੋ ਤਿਸ ਹੀ ਜਿਹਾ, ਫਿਰ ਉਹ ਉਸ waheguru ਜੋ ਵਰਗਾ ਹੀ ਬਣ ਜਾਂਦਾ ਹੈ, ਉਸ waheguru ਦਾ ਹੀ ਸਰੂਪ ਉਹ ਬਣ ਜਾਂਦਾ ਹੈ ਜਿਸ ਨੇ ਇਹ ਜਾਣ ਲਿਆ ਕਿ ਉਹ waheguru ਦੀ ਜੋਤ ਹੀ ਸਾਰੇ ਪਾਸੇ ਸਮਾਈ ਹੋਈ ਹੈ ਅਤੇ ਉਸ waheguru ਦਾ ਜੋ simran ਕਰਦਾ ਹੈ ਉਹ ਫਿਰ ਉਸ waheguru ਵਰਗਾ ਹੀ ਹੋ ਜਾਂਦਾ ਹੈ। ਜਿਨ ਜਾਤਾ ਸੋ ਤਿਸ ਹੀ ਜਿਹਾ, ਅਤ ਨਿਰਮਾਇਲ ਸੀਜਸ ਦੇਹਾ। ਫਿਰ ਉਸ ਦੀ ਆਤਮਾ ਜੋ ਹੈ ਜੋ ਉਸ waheguru ਨੂੰ ਜਾਣ ਲੈਂਦਾ ਹੈ, ਜੋ ਉਸ waheguru ਦਾ simran ਕਰਦਾ ਹੈ, ਉਸ ਦੀ ਆਤਮਾ ਜੋ ਹੈ ਅਤ ਨਿਰਮਾਇਲ, ਅਤ ਬਹੁਤ ਜ਼ਿਆਦਾ ਪਵਿੱਤਰ ਹੋ ਜਾਂਦੀ ਹੈ ਅਤੇ ਸੀਜਸ ਦੇਹਾ, ਸੀਜਸ ਸਫਲ ਹੋ ਜਾਣੀ, ਕਾਮਯਾਬ ਹੋ ਜਾਣੀ ਅਤੇ ਉਸ ਦਾ ਸਰੀਰ ਜੋ ਹੈ, ਇਹ ਆਇਆ ਹੋਇਆ ਸਰੀਰ ਇਸ ਦੁਨੀਆ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ, ਸਫਲ ਹੋ ਜਾਂਦਾ ਹੈ। ਰਹਸੀ ਰਾਮ ਹਿਰਦੈ ਇੱਕ ਭਾਏ। ਉਹ ਮਨੁੱਖ ਫਿਰ ਰਹਸੀ ਰਾਮ, ਰਹਸੀ ਰਹੱਸ ਵਾਲਾ ਅਰਥਾਤ ਆਨੰਦ ਸਰੂਪ waheguru, ਰਹਸੀ ਰਾਮ ਹਿਰਦੈ ਇੱਕ ਭਾਏ, ਉਸ ਵਾਹਿ ਉਸ ਮਨੁੱਖ ਦੇ ਅੰਦਰ ਲਗਾਤਾਰ ਸਮਾਈ ਰਹਿੰਦੀ ਹੈ। ਰਹਸੀ ਰਾਮ ਹਿਰਦੈ, ਉਸ ਦੇ ਹਿਰਦੇ ਦੇ ਵਿੱਚ ਉਹ ਆਨੰਦ ਸਰੂਪ ਜੋ waheguru ਹੈ ਉਹ ਸਦਾ ਹੀ ਸਮਾਇਆ ਰਹਿੰਦਾ ਹੈ। ਅੰਤਰ ਸ਼ਬਦ ਸਾਚ ਲਿਵ ਲਾਏ। ਫਿਰ ਇਹੋ ਜਿਹਾ ਮਨੁੱਖ ਜਿਹੜਾ ਕਿ ਉਸ waheguru ਦਾ ਨਾਮ ਹੀ ਸਦਾ ਆਪਣੇ ਹਿਰਦੇ ਵਿੱਚ ਸਮਾ ਕੇ ਰੱਖਦਾ ਹੈ, ਅੰਤਰ ਸ਼ਬਦ ਉਸ ਦੇ ਹਿਰਦੇ ਦੇ ਵਿੱਚ ਫਿਰ ਸਦਾ ਹੀ ਸਤਿਗੁਰੂ ਦਾ ਬਖਸ਼ਿਆ ਹੋਇਆ ਸ਼ਬਦ ਹੀ ਚੱਲਦਾ ਹੈ। ਉਹ ਸਤਿਗੁਰੂ ਦੇ ਬਖਸ਼ੇ ਹੋਏ ਸ਼ਬਦ ਦੇ ਨਾਲ ਹੀ ਸਦਾ ਜੁੜਿਆ ਰਹਿੰਦਾ ਹੈ। ਅੰਤਰ ਉਸ ਦੇ ਹਿਰਦੇ ਦੇ ਵਿੱਚ ਸਤਿਗੁਰੂ ਦਾ ਬਖਸ਼ਿਆ ਹੋਇਆ ਸ਼ਬਦ ਹੀ ਸਦਾ ਚੱਲਦਾ ਹੈ, ਸ਼ਬਦ ਹੀ ਸਦਾ ਉਹ ਗਾਉਂਦਾ ਹੈ। ਸਾਚ ਲਿਵ ਲਾਏ, ਸਾਚ ਉਹ waheguru ਜੋ ਸਦਾ ਰਹਿਣ ਵਾਲਾ ਹੈ। ਬਾਕੀ ਤਾਂ ਸਾਰੀ ਸ੍ਰਿਸ਼ਟੀ ਆਉਣ ਜਾਣ ਹੈ, ਪਰ ਇੱਕੋ ਹੀ waheguru ਹੈ ਜੋ ਸਦਾ ਹੀ ਰਹਿਣ ਵਾਲਾ ਹੈ, ਕਿਉਂਕਿ ਅਵਿਨਾਸ਼ੀ ਹੈ। ਸਾਚ ਲਿਵ ਲਾਏ, ਉਹ ਮਨੁੱਖ ਫਿਰ ਉਸ ਸੱਚੇ waheguru ਦੇ ਵਿੱਚ ਸਦਾ ਲਿਵ ਲਾ ਕੇ ਰੱਖਦਾ ਹੈ। ਸਤਿਗੁਰੂ ਕਿਰਪਾ ਕਰਨ ਸਾਨੂੰ ਵੀ ਉਸ waheguru ਦਾ, ਉਸ ਰਮੇ ਹੋਏ waheguru ਦਾ, ਉਸ ਪ੍ਰਕਾਸ਼ ਰੂਪ waheguru ਦਾ simran ਦੀ ਸਤਿਗੁਰੂ ਬਖਸ਼ਿਸ਼ ਕਰਨ, ਤਾਂ ਜੋ ਸਾਡੀ ਵੀ ਦੇਹੀ ਜੋ ਹੈ, ਸਾਡੀ ਵੀ ਜੋ ਆਤਮਾ ਹੈ, ਉਸ waheguru ਦੇ simran ਕਰਕੇ ਪਵਿੱਤਰ ਹੋ ਸਕੇ ਅਤੇ ਸਾਡੇ ਅੰਦਰ ਵੀ ਗੁਰੂ ਦਾ ਸ਼ਬਦ ਹੀ ਸਦਾ ਸਮਾਇਆ ਰਹੇ। ਗੁਰੂ ਦੇ ਸ਼ਬਦ ਦੇ ਨਾਲ ਹੀ ਸਦਾ ਅਸੀਂ ਜੁੜੇ ਰਹੀਏ। ਗੁਰੂ ਦੇ ਸ਼ਬਦ ਨੂੰ ਪ੍ਰੇਮ ਦੇ ਨਾਲ ਆਪਣੇ ਅੰਦਰ ਸਮਾ ਕੇ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਦੇ ਸ਼ਬਦ ਦੇ ਨਾਲ, ਗੁਰੂ ਦੀ ਬਾਣੀ ਦੇ ਨਾਲ ਅਸੀਂ ਜੁੜ ਸਕੀਏ, ਤਾਂ ਜੋ ਸਾਡਾ ਵੀ ਜਨਮ ਜੋ ਹੈ ਉਹ ਸਫਲਾ ਹੋ ਸਕੇ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।